ਸਭ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਤੁਸੀਂ ਸਾਰੇ ਪੰਜਾਬੀ ਮਾਂ ਬੋਲੀ ਦੇ ਰਾਖੇ ਜੀ ਤੁਸੀਂ ਕਿਤੇ ਇਹ ਵੇਖਿਆ ਵੀ ਪੰਜਾਬੀ ਜਿਹੜੀਆਂ ਪੰਜਾਬੀ ਟੀਚਰਾਂ ਨੇ ਕਿੰਨੀਆਂ ਪੋਸਟਾਂ ਖਾਲੀ ਆ ਸਾਡੇ ਖੁਦ ਦੇ ਸਕੂਲ ਦੇ ਵਿੱਚ ਦੋ ਪੰਜਾਬੀ ਟੀਚਰਾਂ ਦੀਆਂ ਕਿਰਪਾ ਕਰਕੇ ਮੁੱਦੇ ਤੇ ਬੋਲੋ ਜੀ ਮੁੱਦਾ ਇਹੋ ਆ ਜੀ ਵੀ ਜਿਹੜੇ ਸਰਕਾਰੀ ਟੀਚਰਾਂ ਦੀਆਂ ਪੋਸਟਾਂ ਆ ਖਾਲੀ ਪਈਆਂ ਉਹਨਾਂ ਨੂੰ ਭਰਿਆ ਜਾਵੇ ਤੁਸੀਂ ਵਾਅਦਾ ਵਜਾਉਂਦੇ ਜੀ ਵੀ ਇੰਨੇ ਟੀਚਰ ਭਰਤੀ ਕਰਦੇ ਆ ਉਹ ਜਿਹਨੇ ਰਿਟਾਇਰ ਹੋਏ ਉਹ ਵੀ ਜਿਹੜੇ ਮੁੱਦੇ ਦਿੱਤੇ ਗਏ ਹਨ ਕਿਰਪਾ ਕਰਕੇ ਉਹਨਾਂ ਤੇ ਆਪਣੀ ਚਰਚਾ ਕੀਤੀ ਜਾਵੇ ਜੀ ਇਹ ਮੁੱਦਾ ਆ ਵੇਖੋ ਤੁਸੀਂ ਆਖਿਆ ਇਹਦੇ ਵਿੱਚ ਜਿਹੜਾ ਮੈਂ ਆਪਣੇ ਹਲਕੇ ਦੀ ਵਿਕਾਸ ਦੀ ਗੱਲ ਕਰ ਰਿਹਾ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਾਰੇ ਆਪਣਾ ਕਿਰਪਾ ਕਰਕੇ ਜਿਹੜਾ ਮੁੱਦਾ ਦਿੱਤਾ ਗਿਆ ਉਸੇ ਉਸੇ ਦੀ ਚਰਚਾ ਕੀਤੀ ਜਾਵੇ ਓਏ ਉਹਦੇ ਚੀ ਫੋਲਨੇ ਤੁਸੀਂ ਗੱਲ ਸਮਝੋ ਸਹੀ ਪੂਰੀ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਿੱਖਿਆ ਕਿੱਥੋਂ ਹੋਣੀ ਆ ਸਾਰੇ ਆਪੋ ਆਪਣੀ ਚੇਅਰਸ 'ਤੇ ਬੈਠੇ ਰਹਿਣ ਤੇਦੇ ਬੋਲੋ ਸਾਹਿਬ ਮੁੱਦੇ ਤੇ ਜੀ ਮੁੱਦੇ ਦੀ ਗੱਲ ਤਾਂ ਸੁਣ ਲੋ ਤੁਸੀਂ ਦੇ ਕਨਸੈਂਟਰੇਟ ਕਰੋ ਤੁਸੀਂ ਮੈਂ ਇੱਕ ਵਾਰ ਮੁੱਦੇ ਰਿਪੀਟ ਕਰ ਦਿੰਨਾ ਸੰਵਿਧਾਨਿਕ ਭਾਵਨਾਵਾਂ ਨੂੰ ਉਤਸ਼ਾਹਿਤ ਕਰਨਾ 75 ਸਾਲ ਤੋਂ ਦੀਆਂ ਹੀ ਸੁਣੀਆਂ ਨੇ ਅਸੀਂ ਲੋਕਤੰਤਰ ਨੂੰ ਮਜ਼ਬੂਤ ਕਰਨਾ ਕੋਈ ਕੰਮ ਨਹੀਂ ਦੇਖਿਆ ਤੁਸੀਂ ਸੜਕਾਂ ਨਾਲ ਵਾਲੀ ਵਿਧਾਨ ਸਭਾ ਹਲਕਿਆਂ ਵਿੱਚ ਵਿਕਾਸ ਅਤੇ ਕਾਨੂੰਨ ਵਿਵਸਥਾ ਨਾਲ ਸੰਬੰਧਿਤ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਾ ਜੇ ਸਾਰ ਸਿੱਖਿਆ ਮਜ਼ਬੂਤ ਹੋਊਗੀ ਲੋਕ ਸਾਰੇ ਆਪੋ ਆਪਣੀ ਚੇਅਰ ਤੇ ਬੈਠੋ ਜੀ ਪ੍ਰਚਾਰ ਕਰਨੇ ਨਹੀਂ ਵਿਧਾਨ ਸਭਾ ਦੇ ਵਿੱਚ ਜੋ ਵੀ ਮੇਰੀ ਚੇਅਰ ਤੋਂ ਬਿਨਾ ਬੋਲਿਆ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ ਸਰ ਜੇ ਸਿੱਖਿਆ ਸਾਰੇ ਆਪੋ ਆਪਣੀ ਚੇਅਰ ਤੇ ਬੈਠੋ ਜੀ ਬੈਠੋ ਜੇ ਸਿੱਖਿਆ ਮਜ਼ਬੂਤ ਹੋਏਗੀ ਗੱਲ ਸੁਣੋ ਜੀ ਜੇ ਸਿੱਖਿਆ ਮਜ਼ਬੂਤ ਹੋਏਗੀ ਤਾਂ ਹੀ ਲੋਕ ਮੈਂਬਰ ਸਾਹਿਬ ਵੀ ਬੋਲਣਗੇ